ਕਈ ਵੇਰ ਤੇ ਕਈ ਗੁਰਮੁਖਾਂ ਤੇ ਐਸੀ ਕਿਰਪਾ ਹੋ ਜਾਂਦੀ ਹੈ, ਐਸੀ ਬਖਸ਼ਿਸ਼ ਹੋ ਜਾਂਦੀ ਹੈ ਕਿ ਗੁਰਬਾਣੀ ਦੀ ਇੱਕ ਪੰਕਤੀ, ਗੁਰਬਾਣੀ ਦਾ ਇੱਕ ਅੱਖਰ ਵੀ ਉਹਨਾਂ ਵਾਸਤੇ ਸਦੀਵੀ ਆਨੰਦ ਬਣ ਜਾਂਦਾ ਹੈ। ਗੁਰਬਾਣੀ ਦਾ ਇੱਕ ਅੱਖਰ ਵੀ ਉਹਨਾਂ ਨੂੰ ਸਦੀਵੀ ਆਨੰਦ ਦੀ ਪ੍ਰਾਪਤੀ ਕਰਵਾ ਦਿੰਦਾ ਹੈ। ਜਿਵੇਂ ਕਲਗੀਧਰ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੀਵਾਨ ਸਜਾ ਕੇ ਬੈਠੇ ਆ, ਸੰਗਤਾਂ ਆਉਂਦੀਆਂ ਮਹਾਰਾਜ ਨੂੰ ਨਮਸਕਾਰ ਕਰਦੀਆਂ। ਇੱਕ ਸਿੱਖ ਆ ਕੇ ਮਹਾਰਾਜ ਨੂੰ ਭੋਲੇ ਜਿਹੇ ਸੁਭਾਅ ਨਾਲ ਪੁੱਛਣ ਲੱਗਾ, ਕਹਿਣ ਲੱਗਾ, ਮਹਾਰਾਜ ਉਹ ਕਿਹੜਾ ਉਪਦੇਸ਼ ਹੈ, ਉਹ ਕਿਹੜਾ ਮੰਤਰ ਹੈ ਜਿਹਨੂੰ ਜਪਣ ਦੇ ਨਾਲ ਇਹ ਸੰਸਾਰ ਸਮੁੰਦਰ ਤੋਂ ਤਰ ਜਾਈਦਾ ਹੈ, ਇਹ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਈਦਾ। ਮਹਾਰਾਜ ਕਿਰਪਾ ਕਰੋ, ਬਖਸ਼ਿਸ਼ ਕਰੋ, ਉਹ ਉਪਦੇਸ਼ ਦਵੋ, ਉਹ ਮੰਤਰ ਦਵੋ। ਮਹਾਰਾਜ ਕਹਿਣ ਲੱਗੇ, ਭਾਈ ਗੁਰਸਿੱਖਾ, ਜਿਹੜਾ ਵਾਹਿਗੁਰੂ ਗੁਰਮੰਤਰ ਦੇ ਜਾਪ ਦਾ ਅਭਿਆਸ ਕਰਦਾ ਹੈ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ ਹੈ, ਸੇਵਾ ਕਰਦਾ ਹੈ, ਸਿਮਰਨ ਕਰਦਾ ਹੈ, ਗੁਰੂ ਕੀ ਬਾਣੀ ਨੂੰ ਪੜ੍ਹਦਾ ਹੈ, ਸੰਸਾਰ ਨੂੰ ਨਾਸ਼ਵੰਤ ਜਾਣ ਲੈਂਦਾ, ਪਰਮਾਤਮਾ ਦੇ ਨਾਮ ਨੂੰ ਸੱਤ ਜਾਣ ਲੈਂਦਾ ਹੈ, ਉਹ ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ। ਪਰ ਸਾਧ ਸੰਗਤ ਜੀ, ਸਾਡਾ ਸੁਭਾਅ ਕੀ ਹੈ? ਅਸੀਂ ਪਰਮਾਤਮਾ ਵਾਹਿਗੁਰੂ ਦੇ ਨਾਮ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਨਾਸ਼ਵੰਤ ਜਾਣਿਆ ਹੋਇਆ ਹੈ, ਅਸੱਤ ਜਾਣਿਆ ਹੋਇਆ ਹੈ। ਆਪਣੇ ਆਪ ਨੂੰ ਅਤੇ ਉਸ ਪਰਮਾਤਮਾ ਦੇ ਦਿੱਤੇ ਹੋਏ ਪਦਾਰਥਾਂ ਨੂੰ ਅਸੀਂ ਸੱਚ ਜਾਣਿਆ ਹੈ, ਪਰਮਾਤਮਾ ਨੂੰ ਝੂਠਾ, ਪਦਾਰਥਾਂ ਨੂੰ ਸੱਚਾ ਜਾਣਿਆ। ਜਿਹਨੂੰ ਗੁਰੂ ਕੀ ਬਾਣੀ ਨੇ ਕਿਹਾ, ਕੀਤੇ ਕੋ ਮੇਰੇ ਸਮਾਨੈ, ਕਰਨਹਾਰ ਤ੍ਰਿਣ ਜਾਣੈ। ਸੰਸਾਰ ਦੇ ਮਨੁੱਖ, ਸੰਸਾਰ ਦੇ ਵਿੱਚ ਮਨੁੱਖ ਦੀ ਮਨ ਦੀ ਬਿਰਤੀ ਇਦਾਂ ਦੀ ਹੋ ਗਈ ਹੈ, ਦਾਤ ਨੂੰ ਵੱਡੀ ਜਾਣਦਾ ਹੈ ਤੇ ਦਾਤੇ ਨੂੰ ਛੋਟਾ ਕਰਕੇ ਜਾਣਦਾ। ਮਹਾਰਾਜ ਕਹਿੰਦੇ ਜਦੋਂ ਮਨੁੱਖ ਬਾਣੀ ਪੜ੍ਹਦਿਆਂ ਪੜ੍ਹਦਿਆਂ, ਭਾਈ ਸਿੱਖਾ ਸਿਮਰਨ ਕਰਦਿਆਂ ਕਰਦਿਆਂ ਉਹਦੀ ਅਵਸਥਾ ਇਹ ਹੋ ਜਾਂਦੀ ਹੈ, ਸੰਸਾਰ ਨੂੰ ਸਾਰੇ ਨੂੰ ਨਾਸ਼ਵੰਤ ਸਮਝ ਲੈਂਦਾ ਹੈ, ਪਰਮਾਤਮਾ ਨੂੰ ਸਤ ਸਰੂਪ ਜਾਣਦਾ ਹੈ, ਉਦੋਂ ਸੰਸਾਰ ਸਮੁੰਦਰ ਤੋਂ ਤਰ ਜਾਂਦਾ ਹੈ। ਸਤਿਗੁਰਾਂ ਦੇ ਅੱਗੇ ਹੱਥ ਜੋੜ ਕੇ ਸਿੱਖ ਕਹਿਣ ਲੱਗਾ, ਮਹਾਰਾਜ ਆਪ ਜੀ ਦੀ ਮੇਰੇ ਤੇ ਐਡੀ ਬਖਸ਼ਿਸ਼ ਹੈ, ਐਡੀ ਕੁ ਰਹਿਮਤ ਹੈ ਕਿ ਮਹਾਰਾਜ ਮੈਨੂੰ ਸੰਸਾਰ ਦੇ ਜਿੰਨੇ ਵੀ ਪਦਾਰਥ ਨੇ ਇਹ ਸੱਚੇ ਨਹੀਂ ਲੱਗਦੇ, ਮੈਨੂੰ ਇਹਨਾਂ ਦਾ ਕੋਈ ਮੋਹ ਨਹੀਂ ਆਉਂਦਾ ਮਹਾਰਾਜ, ਇਹ ਮੈਨੂੰ ਨਾਸ਼ਵੰਤ ਲੱਗਦੇ, ਝੂਠੇ ਲੱਗਦੇ। ਮਹਾਰਾਜ ਬਾਣੀ ਪੜ੍ਹਨ ਦੇ ਨਾਲ, ਸਿਮਰਨ ਕਰਨ ਦੇ ਨਾਲ ਸੰਸਾਰ ਦੇ ਪਦਾਰਥ ਝੂਠੇ ਲੱਗਦੇ ਆ, ਮਨੁੱਖ ਸੰਸਾਰ ਸਮੁੰਦਰ ਤੋਂ ਤਰ ਜਾਂਦਾ ਹੈ। ਮਹਾਰਾਜ ਆਪ ਜੀ ਦੀ ਵੱਡੀ ਕਿਰਪਾ ਹੈ, ਮੈਨੂੰ ਹੁਣੇ ਇਹਨਾਂ ਦਾ ਕੋਈ ਪਿਆਰ ਨਹੀਂ ਆਉਂਦਾ। ਮਹਾਰਾਜ ਕਹਿੰਦੇ, ਭਾਈ ਤੇਰੇ ਤੇ ਵੱਡੀ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੈ ਫਿਰ, ਪਰ ਫਿਰ ਵੀ ਬਾਣੀ ਪੜ੍ਹਿਆ ਕਰ, ਸੰਥਿਆ ਕਰ, ਤੂੰ ਸੰਥਿਆ ਗੁਰਬਾਣੀ ਪੜ੍ਹਿਆ ਕਰ। ਤੇ ਮਹਾਰਾਜ ਨੇ ਇੱਕ ਸਿੱਖ ਦੀ ਡਿਊਟੀ ਲਾਈ ਕਿ ਭਾਈ ਇਹਨੂੰ ਸੰਥਿਆ ਕਰਾਓ ਗੁਰਬਾਣੀ ਦੀ। ਤੇ ਸਾਧ ਸੰਗਤ ਜੀ ਮਹਾਰਾਜ ਦੇ ਬਚਨ ਨੂੰ ਮੰਨ ਕੇ ਉਹ ਬਾਣੀ ਦੀ ਸੰਥਿਆ ਤੇ ਕਰਨ ਲੱਗ ਪਿਆ, ਕਿਉਂਕਿ ਮਹਾਰਾਜ ਨੂੰ ਕਹਿੰਦਾ, ਮਹਾਰਾਜ ਨਾਮ ਤੇ ਮੈਂ ਵਾਹਿਗੁਰੂ ਵਾਹਿਗੁਰੂ ਦੇ ਮੰਤਰ ਤਾਂ ਜਪਦਾ ਵਾਂ, ਸੰਸਾਰ ਦਾ ਮੈਨੂੰ ਕੋਈ ਪਿਆਰ ਨਹੀਂ ਆਉਂਦਾ, ਪਰ ਮਹਾਰਾਜ ਮੈਂ ਕੋਈ ਗਿਆਨ ਧਿਆਨ ਨਹੀਂ ਬਹੁਤਾ ਜਾਣਦਾ, ਮੈਂ ਕੋਈ ਬਾਣੀ ਨਹੀਂ ਬਹੁਤੀ ਪੜ੍ਹਨੀ ਜਾਣਦਾ। ਮਹਾਰਾਜ ਨੇ ਸਿੱਖ ਨੂੰ ਕਹਿ ਕੇ ਉਹਨੂੰ ਸੰਥਿਆ ਕਰਵਾਉਣੀ ਸ਼ੁਰੂ ਕੀਤੀ। ਸਾਧ ਸੰਗਤ ਜੀ ਰੋਜ਼ ਸੰਥਿਆ ਕਰਨ ਜਾਂਦਾ। ਜਦੋਂ ਆਨੰਦ ਸਾਹਿਬ ਦੀ ਬਾਣੀ ਦੀ ਸੰਥਿਆ ਕਰਨ ਲੱਗਾ, ਪਹਿਲੀ ਪੌੜੀ ਤੇ ਹੈ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ।
ਜਦੋਂ ਇਸ ਪੰਕਤੀ ਤੇ ਆਇਆ, ਇੰਨਾ ਕੁ ਆਨੰਦ ਉਸ ਸਿੱਖ ਨੂੰ ਇਸ ਬਾਣੀ ਪੜ੍ਹਦਿਆਂ ਪੜ੍ਹਦਿਆਂ ਇਸ ਪੰਕਤੀ ਦੇ ਵਿੱਚੋਂ ਆਉਣ ਲੱਗਾ ਕਿ ਉਹਨੇ ਅੱਗੇ ਸੰਥਿਆ ਹੀ ਨਹੀਂ ਕੀਤੀ। ਇਹੋ ਪੰਕਤੀ ਦਾ ਜਾਪ ਕਰਦਾ ਰਹਿੰਦਾ ਹਰ ਸਮੇਂ, ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ, ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਅੱਗੇ ਪੰਕਤੀ ਕੋਈ ਨਹੀਂ ਪੜ੍ਹਦਾ, ਅੱਗੇ ਸੰਥਿਆ ਵੀ ਨਹੀਂ ਕੀਤੀ। ਕੁਝ ਸਮਾਂ ਬੀਤਿਆ, ਮਹਾਰਾਜ ਨੇ ਸਿੱਖ ਨੂੰ ਪੁੱਛਿਆ ਕਿ ਭਾਈ ਤੇਰੇ ਕੋਲ ਅਸੀਂ ਇੱਕ ਸਿੱਖ ਭੇਜਿਆ ਸੰਥਿਆ ਕਰਨ ਵਾਸਤੇ, ਸੰਥਿਆ ਉਹਦੀ ਕਿੰਨੀ ਕੁ ਹੋ ਗਈ? ਕਹਿਣ ਲੱਗਾ ਮਹਾਰਾਜ ਉਹ ਤੇ ਮੁੜ ਕੇ ਆਏ ਨਹੀਂ। ਆਨੰਦ ਸਾਹਿਬ ਦੀ ਬਾਣੀ ਦੀ ਸੰਥਿਆ ਕਰਨ ਲੱਗਾ, ਇੱਕ ਪੌੜੀ ਦੀ ਸੰਥਿਆ ਕੀਤੀ, ਮਹਾਰਾਜ ਦੁਬਾਰਾ ਨਹੀਂ ਆਇਆ। ਮਹਾਰਾਜ ਨੇ ਉਹਨੂੰ ਆਪਣੇ ਕੋਲ ਬੁਲਾਇਆ। ਕੋਲ ਬੁਲਾ ਕੇ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਪਿਤਾ ਕਹਿਣ ਲੱਗੇ, ਭਾਈ ਸਿੱਖਾ ਤੈਨੂੰ ਸੰਥਿਆ ਕਰਨ ਵਾਸਤੇ ਭੇਜਿਆ ਸੀ, ਤੂੰ ਸੰਥਿਆ ਨਹੀਂ ਕੀਤੀ। ਕਹਿਣ ਲੱਗਾ ਮਹਾਰਾਜ ਮੈਨੂੰ ਲੱਗਦਾ ਜਿੰਨਾ ਆਨੰਦ ਆਉਣਾ ਚਾਹੀਦਾ ਸੀ ਮਹਾਰਾਜ ਮੈਨੂੰ ਆ ਗਿਆ, ਇੱਕੋ ਪੰਕਤੀ ਦੇ ਨਾਲ ਆ ਗਿਆ। ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਮਹਾਰਾਜ ਐਸਾ ਆਨੰਦ ਬਣਿਆ ਉਸ ਦਿਨ ਦਾ ਕਿ ਉਸ ਆਨੰਦ ਦੇ ਵਿੱਚ ਫਰਕ ਹੀ ਕੋਈ ਨਹੀਂ ਪੈਂਦਾ ਸਤਿਗੁਰੂ ਸੱਚੇ ਪਾਤਸ਼ਾਹ। ਤੇ ਮਹਾਰਾਜ ਕਹਿੰਦੇ ਭਾਈ ਤੇਰੇ ਤੇ ਵੱਡੀ ਕਿਰਪਾ ਹੈ, ਆਨੰਦ ਬਣ ਗਿਆ, ਪਰ ਫਿਰ ਵੀ ਸੰਥਿਆ ਜ਼ਰੂਰ ਕਰ। ਮਹਾਰਾਜ ਦੇ ਬਚਨ ਨੂੰ ਮੰਨ ਕੇ ਭਾਵੇਂ ਸਿੱਖ ਨੇ ਸਾਰੀ ਸੰਥਿਆ ਕੀਤੀ, ਪਰ ਸਾਧ ਸੰਗਤ ਜੀ ਇੱਕੋ ਪੰਕਤੀ ਨੇ ਤੇ ਉਹਦਾ ਬੇੜਾ ਬੰਨੇ ਲਾ ਦਿੱਤਾ। ਇੱਕੋ ਪੰਕਤੀ ਦੇ ਨਾਲ ਉਹਨੂੰ ਸਦੀਵੀ ਆਨੰਦ ਦੀ ਪ੍ਰਾਪਤੀ ਹੋ ਗਈ, ਜਿਹੜੇ ਆਨੰਦ ਨੂੰ ਪਤਾ ਹੀ ਨਹੀਂ ਕੌਣ ਕੌਣ ਲੋਚਦਾ ਫਿਰਦਾ ਹੈ। ਦੇਵੀ ਦੇਵਤੀ, ਜੋਗੀ ਜਤੀ, ਬ੍ਰਹਮਚਾਰੀ ਸਾਰੇ ਇਸ ਆਨੰਦ ਦੀ ਪ੍ਰਾਪਤੀ ਦੀ ਭਾਲ ਵਿੱਚ ਨੇ। ਤੇ ਸਾਧ ਸੰਗਤ ਜੀ ਇੱਕੋ ਪੰਕਤੀ ਨੇ ਐਸਾ ਅਸਰ ਵਿਖਾ ਦਿੱਤਾ ਕਿ ਸਿੱਖ ਦਾ ਜਿਹੜਾ ਹੈ ਪਾਰ ਉਤਾਰਾ ਕਰ ਦਿੱਤਾ। ਸੋ ਇਦਾਂ ਮਹਾਰਾਜ ਦੀ ਬਾਣੀ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਆ, ਕਿਨਕਾ ਏਕ ਜਿਸ ਜੀਅ ਵਸਾਵੈ ਤਾ ਕੀ ਮਹਿਮਾ ਗਣੀ ਨਾ ਆਵੈ। ਜਿਹਦੇ ਹਿਰਦੇ ਦੇ ਅੰਦਰ ਗੁਰੂ ਕੀ ਬਾਣੀ ਦਾ ਇੱਕ ਕਿਣਕਾ ਵੀ ਵਸ ਜਾਂਦਾ ਹੈ, ਨਾਮ ਦਾ ਇੱਕ ਕਿਣਕਾ ਵੀ ਵਸ ਜਾਂਦਾ ਹੈ, ਉਹਦੀ ਮਹਿਮਾ ਕਿੱਡੀ ਵੱਡੀ ਹੋ ਜਾਂਦੀ, ਉਹਦੀ ਵਡਿਆਈ ਕਿੰਨੀ ਹੋ ਜਾਂਦੀ ਹੈ। ਸਾਧ ਸੰਗਤ ਜੀ ਉਹ ਗਿਣਤੀਆਂ ਮਿਣਤੀਆਂ ਤੋਂ ਬਾਹਰ ਹੈ।